ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਹੀ ਕਿਸੇ ਦਾ ਫਾਇਦਾ ਹੋ ਜਾਂਦਾ ਸੱਜਣੋ। ਅੱਜ ਦੀ ਖਾਸ ਵਿਜ਼ਿਟ ਆਪਣੀ ਪਿੰਡ ਵੰਚੜੀ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਸੱਜਣੋ ਬਾਈ ਵਿਸ਼ਾਲ ਕੋਲ ਪਹੁੰਚੇ ਹਾਂ। ਇੱਕ ਜਰਸੀ ਤੇ HF ਇੱਕ ਕ੍ਰੋਸ, ਦੋ ਵਹਿੜਾਂ ਬਾਈ ਦੇ ਕੋਲ, ਦੋਵਾਂ ਦਾ ਹੀ ਸਮਾਂ ਕੋਈ 10-10 ਦਿਨ ਦਾ ਬਾਕੀ ਰਹਿ ਗਿਆ ਹੈ। ਵਹਿੜਾਂ ਬੜੀਆਂ ਪਿਆਰੀਆਂ ਹੀ ਆ ਸੱਜਣੋ, ਇੱਕ ਮੂੰਹ ਤੋਂ 10-10 ਖੀਰੀ ਆ ਤੇ ਇੱਕ ਚੌਗੀ ਆ ਖਣੀ ਤੇ ਇੱਕ ਛਿੱਗੀ ਹੋ ਗਈ ਏ, ਇੱਕ ਖੀਰੀ ਹੋ ਗਈ ਹਨਾ।
ਹਾਂਜੀ, ਛਿੱਗੀ ਆ, ਇੱਕ ਛਿੱਗੀ ਹੋ ਗਈ ਬਾਈ। ਹਾਂਜੀ ਹਾਂਜੀ,
ਦੋ ਵਹਿੜਾਂ, ਇੱਕ ਦੂਜਾ ਸੂਆ, ਇੱਕ ਪਹਿਲਾ।
ਇੱਕ ਪਹਿਲਾ।
ਤੇ ਸੱਜਣੋ ਜੁੜੇ ਰਹੋ, ਕਰਦੇ ਆ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ। ਤੇ ਬਾਈ ਵਿਸ਼ਾਲ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਓਕੇ ਭਰਾ, ਪਹਿਲਾ ਮਾਲ ਫਿਰ ਵਿਕ ਗਿਆ।
ਹਾਂਜੀ ਹਾਂਜੀ, ਓਕੇ ਜੀ। ਹਾਂਜੀ ਹਾਂਜੀ ਸੰਧੂ ਸਾਹਿਬ, ਆਈ ਜਾਂਦਾ ਵਿਕੀ ਜਾਂਦਾ।
ਠੀਕ ਹੈ, ਐਡਰੈਸ ਕਰੀਏ ਨੋਟ
ਪਿੰਡ ਵਾਂਚੜੀ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਹੀ ਜੇ ਆਪਣਾ।
ਤੇ ਮੋਬਾਈਲ ਨੰਬਰ।
78145178 ਸੰਧੂ ਸਾਹਿਬ।
ਠੀਕ ਆ।
ਹਾਂਜੀ ਹਾਂਜੀ, ਇਹ ਖੀਰੀ ਆ ਗਈ ਸੰਧੂ ਸਾਹਿਬ ਆਪਣੇ ਕੋਲ।
ਤੇ ਦੋ ਵਹਿੜਾਂ ਆਈਆਂ ਹਨਾ, ਕਿਹੜੇ ਸਾਨ ਦਿੱਤੀ ਆ?
ਹਾਂਜੀ, ਇਹ ਰੋਡੀਓ ਦੀ ਧੀ ਆ ਤੇ ਇਹਨੂੰ ਸੀਮਨ ਲੱਗਾ ABS ਸੈਕਸਡ ਸੀਮਨ ਲੱਗਾ ਜੀ।
ਹਾਂ,
ਹਾਂਜੀ ਹਾਂਜੀ, ਸੈਕਸਡ ABS ਦਾ।
ਸੈਕਸਡ ਹਨਾ, ਇਹ ABS ਦਾ।
ਹਾਂਜੀ, ਹਲੇ ਖੁੱਲੇ ਡੁੱਲੇ 10 ਦਿਨ ਲੈ ਜਾਣੇ ਸੰਧੂ ਸਾਹਿਬ ਇਹਨੇ।
ਕਿਆ ਬਾਤ ਹੈ। ਬਾਕੀ ਤੇਲ ਧੁਲ 10 ਦਿਨ ਤੇ ਖੁੱਲੇ ਡੁੱਲੇ ਹਨਾ।
ਹਾਂਜੀ ਹਾਂਜੀ, ਤੇ ਬਾਕੀ ਇਹਦੀ ਮਾਂ ਦਾ ਰਿਕਾਰਡ ਜੇ 46 47 ਕਿਲੋ।
ਮਗਰੋਂ ਥਣ ਵਿਖਾ ਦੇ ਕਿਹੜਾ ਪੁੱਟ ਕੇ। ਅੱਛਾ, ਕਿਆ ਬਾਤ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਲੇਵਾ ਵੇਖੋ ਸੰਧੂ ਸਾਹਿਬ।
ਲੇਵਾ ਬੜਾ, ਥਣ ਮਟਾਈ ਚ ਪੂਰਾ।
ਹਾਂਜੀ ਹਾਂਜੀ,
ਤੇ 10 ਦਿਨ ਨਹੀਂ ਸੱਜਣੋ, ਇਹ 10-12 ਦਿਨ ਨਹੀਂ ਹੁੰਦੀ, ਕਿਉਂਕਿ ਮਾਸਾ ਵੀ ਕਿਤੇ ਪੁੜੇ ਪੜੇ ਅਜੇ ਫਿਸਣ ਹੀ ਲੱਗੇ ਆ।
10 12 ਦਿਨ ਨਹੀਂ ਸੌਂਦੀ।
ਅਜੇ ਤੁਹਾਨੂੰ ਪਤਾ ਢਿੱਲਾ ਢਿੱਲਾ ਕਾਫੀ ਬਹਾਨੇ ਚ ਆ, ਇਹ ਸਾਰੀਆਂ ਭਰ ਕੇ ਵੱਛੀ ਸੂਗੀ, ਚੰਗੇ ਰਿਕਾਰਡ ਵਾਲੀ ਆ।
ਹਾਂਜੀ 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 ਹਾਂਜੀ
ਤੇ ਇਹ ਨਹੀਂ ਹੈ ਕਿ ਨਿੱਕੇ ਰਿਕਾਰਡ ਮਾਂ ਦਾ ਪਿਓ ਵੱਲੋਂ ਪੂਰੇ ਰਿਕਾਰਡ ਦੀ ਆ।
ਹਾਂਜੀ ਹਾਂਜੀ,
ਬਾਕੀ ਕੱਦ ਵਜਨ ਵੀ ਫੁੱਲ ਵੱਡਾ ਹੈ, ਕੋਈ ਛੋਟੇ ਕੱਦ ਕਾਠ ਦੀ ਨਹੀਂ ਆ। ਲਓ ਜੀ, ਲਾਇਓ ਬਾਈ ਜੀ। ਲਓ ਜੀ,
ਵੇਖੋ ਸੰਧੂ ਸਾਹਿਬ, ਘੋੜੀ ਵਾਂਗੂ ਤੁਰਦੀ ਕਿ ਨਾ।
ਵਾਕਈ ਨਹੀਂ, ਤੋਰਾ ਤਰਾ ਬੜਾ ਸੋਹਣਾ ਵੱਛੀ ਦਾ।
ਵੇਖੋ, ਇੱਕ ਪਾਸੇ ਘੋੜੀ ਬੰਨ ਲਓ, ਇੱਕ ਪਾਸੇ ਗਾਈ ਬੰਨ ਲਓ, ਕੋਈ ਗੱਲ ਹੀ ਨਹੀਂ ਆ ਸੰਧੂ ਸਾਹਿਬ।
ਨਹੀਂ ਨਹੀਂ, ਓਕੇ ਰਿਪੋਰਟ ਹਨਾ,
ਹਾਂਜੀ, ਜਿਹਨੂੰ ਸ਼ੌਂਕ ਘੋੜੀ ਦਾ ਗਾਈ ਬੰਨ ਲਓ ਭਾਵੇਂ, ਵੱਛੀ ਜ਼ਿਆਦਾ ਚੰਗੀ ਸੰਧੂ ਸਾਹਿਬ।
ਪੂਰੀ ਪੂਰੀ ਸਲੋਤ ਵਾਲੀ ਆ ਹਨਾ।
ਹਾਂਜੀ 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 ਹਾਂਜੀ, ਓਨੀ ਥੋੜੀ ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ।
ਜਿੰਨੀ ਤਾਰੀਫ ਕਰ ਲਓ ਉਨੀ ਥੋੜੀ ਆ। ਓਕੇ ਲੋ ਸੱਜਣੋ, ਥਣ ਤੁਹਾਨੂੰ ਪੂਰਾ ਮੁੱਠੀ ਥਣ ਆ ਲੱਗਾ, ਕਿਉਂਕਿ ਥਣ ਤੇ ਅਜੇ ਜਿੰਨਾ ਚਿਰ ਥਣਾਂ 'ਚ ਜਿੰਨਾ ਚਿਰ ਦੁੱਧ ਨਾ ਨਾ ਪਾਵੇ ਓਨਾ ਚਿਰ ਨਹੀਂ ਦਿਖਾਈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਅਜੇ ਦੁੱਧ ਦੁੱਧ ਪਾਊਗੀ ਵੱਛੀ, ਥਣ ਹੋਰ ਪੁੱਟ ਆਉਣਾ।
ਹਾਂਜੀ ਹਾਂਜੀ ਸੰਧੂ,
ਪੂਰਾ ਥਣ ਬਣ ਜਾਣਾ ਸੱਜਣੋ, ਕੱਦ ਕਾਠੀ ਵੀ ਵੱਡੀ ਆ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਬੜੀ ਸੋਹਣੀ ਆ, ਮੂੰਹ ਤੋਂ ਖੀਰੀ ਆ ਤੇ ਜਾਤ ਪਾਤ ਵਾਲੀ ਆ ਨਾ ਬਾਈ?
ਹਾਂਜੀ ਹਾਂਜੀ, ਇਹਦੇ ਮਾਂ ਦਾ 46 ਕਿਲੋ ਦਾ ਰਿਕਾਰਡ ਆ ਸੰਧੂ ਸਾਹਿਬ।
ਠੀਕ ਹੈ ਜੀ, ਮਦਰ ਦਾ।
ਹਾਂਜੀ।
ਤੇ ਕਿੰਨੀ ਕੀਮਤ ਨਾਲ ਕਰ ਦਈਏ ਆਪਾਂ ਜੈਸ ਨੋ?
ਇਹਦੀ ਕੀਮਤ ਜੋ ਮਰਜ਼ੀ ਕਰਾ ਲਓ, ਇਹੋ ਜਿਹੀਆਂ ਵੱਛੀਆਂ ਉਦਾਂ ਸੰਧੂ ਸਾਹਿਬ ਤਿਆਰ ਕਰਨ ਤੇ ਲੱਖ ਰੁਪਈਆ ਲੱਗ ਜਾਂਦਾ ਜੇ।
ਹਾਂ।
ਹਾਂਜੀ, ਅੱਜ ਆਪਾਂ ਦੇਣ ਲੈਣ ਵਾਲੇ ਭਾਅ ਹੀ ਕਰਨੇ ਆ।
ਓਕੇ।
63,000 ਰੁਪਈਆ ਕਰ ਲਈਏ।
ਠੀਕ ਆ।
ਹਾਂਜੀ।
ਨਹੀਂ, ਜਾਇਜ਼ ਕਰਕੇ ਦੇ ਦਈਏ ਬਾਈ।
ਦੱਸੋ ਤੁਸੀਂ ਸੰਧੂ ਸਾਹਿਬ ਕੀ ਆਂਦੇ ਜੇ?
ਨਹੀਂ, ਤੁਸੀਂ ਕਰ ਦਿਓ ਆਪੇ ਕਰ।
60 ਦੀ ਦੇ ਦਈਏ।
ਹੋਰ ਕਰ ਦੇ ਖੁੱਲਾ ਡੁੱਲਾ।
ਹੋਰ?
ਹਾਂ ਤੇ ਨਾ ਹੀ ਕਰਦੇ।
ਹਜ਼ਾਰ ਛੱਡ ਦਈਏ ਸੰਧੂ ਸਾਹਿਬ।
56,000 ਦੀ ਦੇ ਦੇ ਤੇ ਹਾਂ ਤੇ ਜਾਂ ਨਾ ਹੀ।
ਠੀਕ ਹੈ ਸੰਧੂ ਸਾਹਿਬ, ਤੁਸੀਂ ਜੋ ਕਹਿਤਾ ਤੇ ਬਾਕੀ ਠੀਕ ਆ।
ਓਕੇ। 56,000 ਦੀ ਸੱਜਣੋ ਮਿਲ ਜੂਗੀ, ਜੈਸ ਤੇ ਨੋ ਹੀ। ਵੱਛੀ ਚੰਗੀ ਆ, ਕੁਆਲਿਟੀ ਵਾਲੀ ਆ, ਜਾਤ ਪਾਤ ਵਾਲੀ ਹੈ ਨਾ ਬਾਈ?
ਹਾਂਜੀ ਹਾਂਜੀ ਸੰਧੂ ਸਾਹਿਬ।
ਨਸਲ ਬਰੀਡ ਵਾਲੀ ਆ, ਰਿਕਾਰਡ ਪੂਰਾ ਬੋਲਦਾ। ਤੇ ਆ ਆ ਗਈ ਦੂਜਾ ਸੂਆ ਵੈੜ ਹਨਾ?
ਦੂਜਾ ਸੂਆ ਸੰਧੂ ਸਾਹਿਬ ਆ ਗਈ।
ਇਹਦੇ ਲੜ ਲੁੜ ਚੰਗੇ ਪਏ, ਢਿੱਲ ਢੁੱਲ ਕਾਫੀ।
ਇਹਦੀਆਂ ਵੀ ਢਿੱਲਾਂ ਢੁੱਲਾਂ ਬੜੀਆਂ ਸੰਧੂ ਸਾਹਿਬ ਵੇਖੋ।
10 ਦਿਨ ਖੁੱਲੇ ਡੁੱਲੇ ਸੱਜਣੋ ਇਹਨੇ ਵੀ ਲੈ ਜਾਣੇ।
ਡੁੱਲੇ 10 ਦਿਨ ਲੈ ਜਾਣੇ ਹਲੇ ਵੱਛੀ ਨੇ।
ਇਹ ਦੂਜਾ ਸੂਆ ਨਾ ਬਾਈ?
ਹਾਂਜੀ, ਦੂਜਾ ਸੂਆ। ਪਹਿਲੇ ਸੂਏ ਨੇ 14 15 ਕਿਲੋ, 14 ਕਿਲੋ ਦੁੱਧ ਚਵਾਇਆ ਸੰਧੂ ਸਾਹਿਬ।
ਠੀਕ ਆ।
ਹਾਂਜੀ ਹਾਂਜੀ।
ਓਕੇ, ਤੋਰ ਦਈਏ।
ਜਰਸੀ ਜੇ ਸੰਧੂ ਸਾਹਿਬ।
ਜਰਸੀ ਆ ਗਈ ਨਾ ਵੱਡੀ।
ਮੂੰਹ ਛੇ ਦੰਦ ਜੇ ਸੰਧੂ ਸਾਹਿਬ।
ਪੰਜਾਬ ਵਾਲੀ।
ਪੰਜਾਬ ਵਾਲੀ।
ਬਿਲਕੁਲ ਸੱਜਣੋ ਬਰਾਊਨ ਕਲਰ, ਬਿਲਕੁਲ ਗੂੜਾ ਬਰਾਊਨ ਜਿਹਨੂੰ ਕਹਿ ਸਕਦੇ ਨਾ, ਰੈੱਡ ਤੇ ਬਰਾਊਨ ਦਾ ਕਲਰ ਦਾ ਬਿਲਕੁਲ ਉਹ ਭਾਅ ਮਾਰ ਰਹੀ ਆ। ਬਾਕੀ ਖੁੱਲੇ ਡੁੱਲੇ 10 ਦਿਨ ਲੈ ਜਾਊਗੀ ਹਨਾ ਬਾਈ? ਲੈ ਆਓ।
ਇਹ ਸੰਧੂ ਸਾਹਿਬ ਠੰਡੀ ਸੀਲ ਆ, ਬਾਕੀ ਗੱਲ ਹੁੰਦੀ ਵੀ ਠੰਡਾ ਸਵਾਇਆ ਡੰਗਰ ਮਿਲਦਾ ਨਹੀਂ। ਓਕੇ। ਠੰਡਾ ਠੰਡਾ ਧੀਰਾ ਡੰਗਰ ਲੱਭਦਾ ਨਹੀਂ ਸੰਧੂ ਸਾਹਿਬ।
ਓਕੇ ਬਾਈ।
ਹਾਂਜੀ ਹਾਂਜੀ, ਠੰਡੀ ਧੀਰੀ ਆ ਕਰਮਾਂ ਵਾਲੀ। ਦੇਖੋ ਸੰਧੂ ਸਾਹਿਬ।
ਥਣ ਥੁਣ ਬਹੁਤ ਸੋਹਣੇ ਲੱਗੇ ਇਹਦੇ ਵੀ।
ਨੁੱਕੀ ਵਾਲਾ ਥਣ ਲੱਗਾ ਸੰਧੂ ਸਾਹਿਬ।
ਨੁੱਕੀ ਵਾਲਾ। ਬਾਈ, ਇਹਦੀ ਕੀਮਤ ਕੀ ਕਰ ਦਈਏ?
ਇਹਦੀ ਕੀਮਤ ਜੋ ਮਰਜ਼ੀ ਕਰਾਈ ਜਾ, 42,000 ਦੀ ਦੇ ਦਈਏ ਸੰਧੂ ਸਾਹਿਬ।
ਜੈਸ ਨੋ ਬਾਈ ਕਰਦੇ।
40 ਦੀ ਦੇ ਦਈਏ।
ਹੋਰ ਕਰਦੇ।
ਤੁਸੀਂ ਦੱਸ ਦਿਓ ਫਿਰ।
ਤਿੰਨ ਹੀ ਛੱਡ ਦੇ, 37 ਦੀ ਕਰ ਦੇ।
ਚਲੋ ਠੀਕ ਹੈ ਸੰਧੂ ਸਾਹਿਬ, ਬਾਕੀ ਕੋਈ ਫੋਨ ਲਾਵੇ ਸੰਧੂ ਸਾਹਿਬ, ਪਤਾ ਹੀ ਨਹੀਂ ਕਿੱਥੇ ਦੇ ਦੇਣੀ ਆਪਾਂ ਤੇ।
ਅੱਛਾ।
ਹਾਂਜੀ ਹਾਂਜੀ।
ਬਾਹਲਾ ਇੰਨਾ ਪਿਆਰ ਕਰ ਦੇਣਾ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ, ਆਪਣੇ ਭੈਣ ਭਰਾਵਾਂ ਨਾਲ ਪਿਆਰ ਇਦਾਂ ਬਣਾਉਣਾ ਆਪਾਂ ਸੰਧੂ ਸਾਹਿਬ।
ਠੀਕ ਆ।
ਹਾਂਜੀ।
ਸੱਜਣੋ, 37,000 ਦੀ ਲਾਸਟ ਜਰਸੀ ਮਿਲ ਜੂਗੀ।
ਹਾਂਜੀ।
ਵੈੜ ਚੰਗੀ, 10 ਦਿਨ ਖੁੱਲੇ ਡੁੱਲੇ ਲੈਂਦੀ ਆ।
10 ਦਿਨ ਖੁੱਲੇ ਡੁੱਲੇ ਦੋਵੇਂ ਲੈ ਜਾਣਗੀਆਂ ਸੰਧੂ ਸਾਹਿਬ।
ਬਾਕੀ ਚਾਰੂ ਚੂਰੂ ਚੰਗੀਆਂ, ਤੂੜੀ ਤੰਦ ਪੂਰਾ ਖਾ ਪੀ ਕੇ ਤੇ ਜਿਹੜਾ ਐ ਤੁੰਬੇ ਵਾਂਗੂ ਹੋ ਜਾਂਦੀਆਂ। ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।